ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਅਸੀਂ ਲੱਗੇ ਹਾਂ ਜੀ ਪਲਾਜ਼ੋ ਦੀ ਕਟਿੰਗ ਭਾਰੇ ਨਾਪ ਵਾਲੇ ਦੀ। ਕੱਪੜੇ ਨੂੰ ਆਪਾਂ ਦੋਹਰਾ ਫੋਲਡ ਕਰ ਲਿਆ ਜੀ। ਪਹਿਲਾਂ ਆਪਾਂ ਫਰੰਟ ਪਾਰਟ ਦੀ ਕਟਿੰਗ ਕਰਨੀ ਆ। ਢਾਈ ਇੰਚ ਆਪਾਂ ਲਾਸਟਿਕ ਲਈ ਰੱਖ ਲੈਣਾ ਜੀ। ਢਾਈ ਤੇ ਨਿਸ਼ਾਨ ਲਗਾ ਕੇ ਹੁਣ ਤੁਸੀਂ ਇਹਨੂੰ ਸਿੱਧਾ ਨਿਸ਼ਾਨ ਲਗਾ ਲੈਣਾ ਇਸ ਤਰੀਕੇ ਨਾਲ। ਆਪਾਂ ਚੌਂਤੀ ਦਾ ਅੱਧਾ ਸਤਾਰਾਂ ਇੰਚ ਰੱਖਣਾ ਆ ਜੀ, ਸਤਾਰਾਂ ਤੇ ਨਿਸ਼ਾਨ ਲਗਾ ਲੈਣਾ। ਹਾਂਜੀ, ਨੀਚੇ ਨੂੰ ਆਪਾਂ ਆਸਣ ਰੱਖਣਾ ਹੈ ਜੀ ਪੰਦਰਾਂ ਇੰਚ, ਪੰਦਰਾਂ ਤੇ ਨਿਸ਼ਾਨ ਲਗਾ ਲੈਣਾ। ਇੱਥੋਂ ਆਪਾਂ ਇਸ ਤਰੀਕੇ ਨਾਲ ਸਿੱਧਾ ਨਿਸ਼ਾਨ ਲਾਵਾਂਗੇ ਜੀ। ਹਾਂਜੀ, ਹੁਣ ਆਪਾਂ ਆਹ ਨਿਸ਼ਾਨ ਸਿੱਧਾ ਲਗਾਉਣਾ ਜੀ ਜਿੱਥੋਂ ਆਪਾਂ ਆਸਣ ਰੱਖਿਆ ਆ। ਹਾਂਜੀ, ਦੋ ਇੰਚ ਦੋ ਇੰਚ ਤੇ ਆਪਾਂ ਆਸਣ ਦਾ ਨਿਸ਼ਾਨ ਲਗਾ ਲੈਣਾ। ਹਾਂਜੀ, ਵੈਸੇ ਆਪਾਂ ਤਿੰਨ ਇੰਚ ਰੱਖਣਾ ਸੀ, ਇਹਨੂੰ ਆਪਾਂ ਮਿਆਨੀ ਪਾਣੀ, ਇਸ ਲਈ ਆਪਾਂ ਦੋ ਇੰਚ ਰੱਖਿਆ ਜੀ। ਇੱਥੋਂ ਆਪਾਂ ਗਲਾਈ ਕਰ ਲੈਣੀ। ਗਲਾਈ ਬਹੁਤੀ ਡੂੰਘਾਈ ਤੇ ਨਹੀਂ ਕਰਨੀ, ਇਸ ਤਰੀਕੇ ਨਾਲ ਪਾਣੀ ਹੈ ਕਿ ਉਹ ਖਿੱਚ ਪੈਣ ਲੱਗ ਪੈਂਦੀ ਹੈ ਜੀ। ਪੈਂਤੀ ਇੰਚ ਤਿਆਰ ਲੰਬਾਈ ਹੈ ਜੀ। ਜਿੱਥੋਂ ਆਪਾਂ ਲਾਸਟਿਕ ਲਈ ਰੱਖਿਆ ਸੀ ਉੱਥੋਂ ਆਪਾਂ ਨਿਸ਼ਾਨ ਸਾਢੇ ਪੈਂਤੀ ਤੇ ਲਗਾ ਲੈਣਾ। ਦੋ ਇੰਚ ਆਪਾਂ ਫੋਲਡਿੰਗ ਲਈ ਰੱਖ ਲੈਣਾ, ਦੋ ਤੇ ਨਿਸ਼ਾਨ ਲਗਾ ਲੈਣਾ। ਇਹ ਨਿਸ਼ਾਨਾਂ ਨੂੰ ਆਪਾਂ ਇਸ ਤਰੀਕੇ ਨਾਲ ਸਿੱਧੇ ਲਗਾ ਲੈਣਾ ਜੀ, ਦੇਖੋ ਇਸ ਤਰੀਕੇ ਨਾਲ। ਹਾਂਜੀ, ਹੁਣ ਆਪਾਂ ਇੱਥੋਂ ਨਿਸ਼ਾਨ ਲਗਾਉਣਾ ਜਿੱਥੇ ਤੱਕ ਸਾਡੀ ਆਸਣ ਦਾ ਨਿਸ਼ਾਨ ਲਗਾਇਆ ਹੋਇਆ ਜੀ। ਇਸ ਸਕੇਲ ਦੇ ਨਾਲ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਗਾ ਲੈਣਾ ਜੀ। ਹਾਂਜੀ, ਹੁਣ ਆਪਾਂ ਲੈਗ ਸਕੇਲ ਦੇ ਨਾਲ ਇਸ ਤਰੀਕੇ ਨਾਲ ਨਿਸ਼ਾਨ ਲਗਾਉਣਾ। ਨੌ ਇੰਚ ਮੋਹਰੀ ਤਿਆਰ ਆ ਜੀ, ਆਪਾਂ ਦਸ ਇੰਚ ਤੇ ਨਿਸ਼ਾਨ ਲਗਾ ਲੈਣਾ। ਅੱਧਾ ਅੱਧਾ ਇੰਚ ਦੋਨਾਂ ਸਾਈਡਾਂ ਤੇ ਆ ਜਾਣੀ ਆ। ਹਾਂਜੀ, ਹੁਣ ਇੱਥੋਂ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਗਾਵਾਂਗੇ ਜੀ। ਇੱਥੋਂ ਤੁਸੀਂ ਥੋੜਾ ਥੋੜਾ ਜਿਹਾ ਨਿਸ਼ਾਨ ਬਾਹਰ ਨੂੰ ਲਗਾਉਣਾ ਆ ਤਾਂ ਜੋ ਮੋਹਰੀ ਫੋਲਡ ਕਰਨ ਟਾਈਮ ਵਲ ਨਾ ਪੈਣ ਜੀ। ਹਾਂਜੀ, ਹੁਣ ਪਹਿਲਾਂ ਆਪਾਂ ਇਸ ਸਾਈਡ ਤੋਂ ਕਟਿੰਗ ਕਰਾਂਗੇ ਜੀ ਇਹਦੀ। ਬਹੁਤ ਹੀ ਸਿੰਪਲ ਤਰੀਕੇ ਨਾਲ ਤੁਹਾਨੂੰ ਕਟਿੰਗ ਦੱਸੀ ਹੈ ਜੀ। ਹਾਂਜੀ, ਹੁਣ ਆਪਾਂ ਇੱਥੋਂ ਕਟਾਈ ਕਰਨੀ ਹੈ ਜੀ ਇਹਦੀ। ਜੀ ਹੁਣ ਆਪਾਂ ਆਹ ਸਾਈਡ ਦੀ ਕਟਾਈ ਕਰਨੀ ਹੈ, ਇੱਥੇ ਜਿੱਥੇ ਨਿਸ਼ਾਨ ਲੱਗਾ ਹੈ ਜੀ। ਹਾਂਜੀ, ਫਰੰਟ ਦੀ ਅਸੀਂ ਕਟਿੰਗ ਕਰ ਲਈ ਸੀ, ਹੁਣ ਆਪਾਂ ਬੈਕ ਦੀ ਕਰਨੀ ਹੈ ਜੀ। ਇਸ ਤਰੀਕੇ ਨਾਲ ਇਹਨੂੰ ਉੱਪਰ ਰੱਖ ਲੈਣਾ ਤੁਸੀਂ। ਹਾਂਜੀ, ਆਸਣ ਵਾਲੀ ਸਾਈਡ ਤੋਂ ਆਪਾਂ ਤਿੰਨ ਇੰਚ ਤੇ ਨਿਸ਼ਾਨ ਲਗਾ ਲੈਣਾ ਜੀ। ਤਿੰਨ ਤੇ ਨਿਸ਼ਾਨ ਲਗਾ ਕੇ ਹਾਂਜੀ ਇਸ ਸਾਈਡ ਤੋਂ ਫਿਰ ਤੁਸੀਂ ਇਸ ਤਰੀਕੇ ਨਾਲ ਨਿਸ਼ਾਨ ਲਗਾਉਣਾ ਜੀ।
ਹਾਂਜੀ, ਫਿਰ ਆਹ ਨਿਸ਼ਾਨ ਨੂੰ ਆਪਾਂ ਇੱਥੇ ਮਿਲਾ ਲੈਣਾ ਜੀ। ਹੁਣ ਆਪਾਂ ਇੱਦਾਂ ਇਸ ਤਰੀਕੇ ਨਾਲ ਕਟਿੰਗ ਕਰਨੀ ਹੈ ਜੀ। ਹਾਂਜੀ, ਜਿੱਥੇ ਜਿੱਥੇ ਹੁਣ ਸਾਡਾ ਨਿਸ਼ਾਨ ਲੱਗਿਆ ਜੀ, ਉੱਥੇ ਉੱਥੇ ਆਪਾਂ ਕਟਿੰਗ ਕਰ ਦੇਣੀ। ਇਹ ਭਾਰੇ ਨਾਪ ਵਾਲੇ ਦਾ ਪਲਾਜ਼ੋ ਕਟਿੰਗ ਕੀਤਾ ਜੀ ਅਸੀਂ। ਹਾਂਜੀ, ਤੁਸੀਂ ਵੀ ਇਸ ਤਰੀਕੇ ਨਾਲ ਕਟਿੰਗ ਕਰ ਸਕਦੇ ਆ ਜੀ। ਹਾਂਜੀ, ਹੁਣ ਆਪਾਂ ਇੱਥੋਂ ਕਟਾਈ ਕਰਨੀ ਹੈ ਜੀ। ਹਾਂਜੀ, ਸਾਡੀ ਪਲਾਜ਼ੋ ਦੀ ਕਟਿੰਗ ਜੀ ਹੋ ਗਈ ਹੈ।